ਦੁੱਖ ਦੂਰ ਕਰਦੀ, ਸੁੱਖ ਭਰਪੂਰ ਕਰਦੀ ਏ। ਔਰ ਬੜੇ ਪਿਆਰ ਨਾਲ ਸਭ ਨੇ ਸੱਜਣ ਹਾਜ਼ਰੀ ਲਗਾਉਣੀ ਮਾਂ ਦੇ ਚਰਨਾਂ ਦੇ ਵਿੱਚ। ਔਰ ਭਗਤ ਮਾਂ ਦਾ ਲਾਡਲਾ ਗਣੇਸ਼ ਲਾਣਗੇ ਔਰ ਬੇਅੰਤ ਨਾਲ ਅਰਦਾਸਾਂ ਗਿਆ ਲੋਰੀਆਂ ਦਿੰਦੇ ਨੇ ਭਗਤ ਨੂੰ।
ਠੀਕ ਆ, ਜੈ ਮਾਤਾ ਦੀ ਜੀ। ਅੱਜ ਨੌਵਾਂ ਸਾਲਾਨਾ ਜਾਗਰਣ ਆਬਾਦੀ ਦੀਨ ਦਿਆਲ ਕਲੋਨੀ ਵਿੱਚ ਕਰਵਾਇਆ ਜਾ ਰਿਹਾ ਇਲਾਕੇ ਦੀ ਸਾਧ ਸੰਗਤ ਵੱਲੋਂ। ਸੋ ਮੈਂ ਅੱਜ ਦੇ ਇਸ ਪਵਿੱਤਰ ਜਾਗਰਣ ਦੀ ਸਮੂਹ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਉਸ ਮਹਾਰਾਣੀ ਦੇ ਕੋਲੋਂ ਇਹ ਬੇਨਤੀ ਕਰਦਾ ਉਹਨਾਂ ਦੇ ਚਰਨਾਂ ਵਿੱਚ ਕਿ ਪੰਜਾਬ ਨੂੰ ਇਸੇ ਤਰ੍ਹਾਂ ਹੀ ਖੁਸ਼ੀਆਂ ਖੇੜਿਆਂ ਦੇ ਵਿੱਚ ਰੱਖੇ। ਅਸੀਂ ਸਾਰੇ ਜਿਹੜੇ ਦਿਨ ਤਿਉਹਾਰ ਆ, ਵਧੀਆ ਤਰੀਕੇ ਦੇ ਨਾਲ ਇੱਕ ਦੂਜੇ ਨਾਲ ਮਨਾਈਏ। ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰੀ ਫੇਰ ਸਾਧ ਸਮੁੱਚੀ ਸਾਧ ਸੰਗਤ ਨੂੰ ਅੱਜ ਦੇ ਪਵਿੱਤਰ ਜਾਗਰਣ ਦੀ ਬਹੁਤ ਬਹੁਤ ਵਧਾਈ ਭੇਟ ਕਰਦਾ ਹਾਂ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮਾਂ ਵੈਸ਼ਨੋ ਸੇਵਕ ਸਭਾ ਵੱਲੋਂ ਸਾਲਾਨਾ ਜਾਗਰਣ ਮਿਤੀ ਸੱਤ ਗਿਆਰਾਂ ਵੀਹ ਸੌ ਬਾਈ ਦਿਨ ਸੋਮਵਾਰ ਨੂੰ ਬਾਬਾ ਦੀਨ ਦਿਆਲ ਕਲੋਨੀ ਵੇਰਕਾ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਕਲਾਕਾਰ ਨਿਰਮਲ ਸਿਤਾਰਾ ਅਤੇ ਰਵੀਨਾ ਸ਼ਰਮਾ, ਕੁਲਵਿੰਦਰ ਸ਼ਾਹੀ, ਕੌਰ ਸੁਖਵੰਤ, ਸਿਕੰਦਰ ਮਾਨ, ਮਨਪ੍ਰੀਤ ਕੌਰ ਔਰ ਅਰਸ਼ਦੀਪ ਮਾਹੀਆ।
ਭਾਜੀ, ਕਿੰਨਵਾਂ ਜਾਗਰਣ ਕਰਵਾਇਆ ਜਾ ਰਿਹਾ?
ਸਾਲਾਨਾ ਜਾਗਰਣ ਹਰ ਸਾਲ ਦੀ ਤਰ੍ਹਾਂ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਬਾਬਾ ਦੀਨ ਦਿਆਲ ਕਲੋਨੀ ਵਿੱਚ ਮਹੱਲੇ ਦੀ ਸਾਧ ਸੰਗਤ ਵੱਲੋਂ, ਨੌਜਵਾਨ ਸੇਵਕ ਸਭਾ ਵੱਲੋਂ ਸਾਲਾਨਾ ਜਗਰਾ ਜਾਗਰਣ ਬੜੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ। ਸਭ ਸੰਗਤਾਂ ਦੇ ਸਹਿਯੋਗ ਨਾਲ, ਕੋਈ ਪਰਸਨਲ ਆਪਣਾ ਕਿਸੇ ਦਾ ਕੋਈ ਇਹਦੇ ਯੋਗਦਾਨ ਨਹੀਂ ਹੈ, ਸਿਰਫ ਮਹੱਲੇ ਦੀ ਸੰਗਤਾਂ ਦਾ ਯੋਗਦਾਨ ਹੈ ਇਹਦੇ ਵਿੱਚ। ਜੈਕਾਰਾ ਸ਼ੇਰਾਂ ਵਾਲੀ ਦਾ।
ਇੱਕ ਹੋਰ।
ਤਹਿ ਦਿਲੋਂ ਧੰਨਵਾਦ ਕਰ ਰਹੇ ਨੇ, ਆਪਣਾ ਕੀਮਤੀ ਸਮਾਂ ਕੱਢ ਕੇ ਤੋਂ ਆਪਣੀ ਹਾਜ਼ਰੀ ਲਗਾਉਣ ਤੇ ਪਹੁੰਚੇ ਨੇ। ਮਾਤਾ ਰਾਣੀ ਇਹਨਾਂ ਦੀ ਹਾਜ਼ਰੀ ਕਬੂਲ ਕਰੇ। ਤੇ ਇੱਕ ਗੱਲ ਮੈਨੂੰ ਬਹੁਤ ਵਧੀਆ ਵਧੀਆ ਲੱਗੀ ਇਹਨਾਂ ਦੀ, ਇਹ ਕੌਂਸਲ ਸਾਹਿਬ ਨੇ ਮਾਂ ਦੇ ਚਰਨਾਂ ਦੀ ਸੰਗਤ 'ਚ ਬਹਿ ਕੇ ਆਪਣੀ ਹਾਜ਼ਰੀ ਲਗਾਈ ਆ। ਕਈਆਂ ਜਗਰਾਤਿਆਂ 'ਚ ਵੇਖੇ ਲੀਡਰ ਸਾਹਿਬਾਨ ਨੂੰ ਜਿਹੜੇ ਸਰੋਪਾ ਚੁੰਨੀ ਗੋਟਾ ਕਰ ਦਿੱਤੀ ਜਾਂਦੀ ਆ।